ਮਹਾਰਾਜ। ਗੁਰੂ ਗੋਬਿੰਦ ਸਿੰਘ ਨੇ ਜਾਤਾਂ ਦੇ ਬੰਧਨ ਖਤਮ ਕਰਕੇ ਇੱਕੋ ਬਾਟੇ ਚੋਂ ਅੰਮ੍ਰਿਤ ਛਕਾਇਆ। ਤੇ ਜਿਹੜੀ ਹਾਲਤ ਸਾਡੀ ਆ ਨਾ ਸਿੱਖਾਂ ਦੀ ਅੱਜ, ਗੁਰੂ ਗੋਬਿੰਦ ਸਿੰਘ ਮਹਾਰਾਜ ਜਿੱਥੇ ਕਿਤੇ ਵੀ ਵੇਖਦੇ ਆ, ਪਾਤਸ਼ਾਹ ਕਹਿੰਦੇ ਨੇ ਜਿਹੜੇ ਚਿੱਕੜ ਚੋਂ ਤੁਹਾਨੂੰ ਕੱਢਿਆ ਸੀ ਉੱਥੇ ਤੁਰੇ ਫਿਰਦੇ ਜੇ। ਮੈਂ ਵੇਖਿਆ ਵੱਡੇ ਵੱਡੇ ਸ਼ਹਿਰਾਂ 'ਚ ਘੁੰਮ ਕੇ ਕਰੋੜ ਕਰੋੜ ਰੁਪਈਏ ਦੇ ਗੁਰਦੁਆਰੇ, ਤੇ ਗੁਰਦੁਆਰੇ ਦੇ ਬਾਹਰ ਅਸੀਂ ਜਾਤ ਦੀ ਤਖਤੀ ਉੱਥੇ ਵੀ ਟੰਗ ਦਿੱਤੀ ਲਿਆ ਕੇ, ਇਹ ਜੱਟਾਂ ਦਾ, ਇਹ ਵਿਹੜੇ ਵਾਲਿਆਂ ਦਾ, ਇਹ ਲਬਾਣਿਆਂ ਦਾ, ਇਹ ਰਾਮਗੜੀਆਂ ਦਾ, ਇਹ ਫਲਾਣਿਆਂ ਦਾ, ਇਹ ਟਿਮਕਾਣਿਆਂ ਦਾ। ਤੇ ਸਾਡਾ ਗੁਰੂ ਵੀ ਬੈਠਾ ਕਹਿੰਦਾ ਨਾ ਨਹੀਂ ਭਾਈ, ਜਿਸ ਗੰਦਗੀ ਚੋਂ ਕੱਢ ਕੇ ਆਇਆ ਹਾਂ, ਜਿਸ ਗੰਦਗੀ ਚੋਂ ਕੱਢਦਿਆਂ ਕੱਢਦਿਆਂ ਮੈਂ ਸਾਰੇ ਦਾ ਸਾਰਾ ਟੱਬਰ ਦੇ ਦਿੱਤਾ, ਤੁਸੀਂ ਤੇ ਇੱਕ ਇੰਚ ਵੀ ਨਹੀਂ ਸੁਧਰੇ, ਤੁਸੀਂ ਤੇ ਯਾਰ ਉੱਥੇ ਹੀ ਤੁਰੇ ਫਿਰਦੇ ਜਿੱਥੋਂ ਮੈਂ ਤੁਹਾਨੂੰ ਕੱਢ ਕੇ ਲਿਆਇਆ ਸੀ। ਇਹ ਇਕੱਲੀ ਆਮ ਦੁਨੀਆਦਾਰੀ ਦੀ ਗੱਲ ਨਹੀਂ ਆ, ਤੁਹਾਨੂੰ ਮੈਂ ਆਪਣੀ ਹੱਡ ਬੀਤੀ ਸੁਣਾ ਦਿੰਦਾ। ਆਪਣੀ ਮੇਰੇ ਨਾਲ ਤਿੰਨ ਵਾਰੀ ਇਹ ਗੱਲ ਵਾਪਰ ਚੁੱਕੀ ਆ। ਮੇਰਾ ਨਾਂ ਹੈ ਗੁਰਪ੍ਰਤਾਪ ਸਿੰਘ, ਤੁਹਾਨੂੰ ਸਾਰਿਆਂ ਨੂੰ ਪਤਾ, ਮੇਰਾ ਤਖੱਲਸ ਮਗਰ ਲੱਗਦਾ ਪਦਮ। ਮੇਰੇ ਉਸਤਾਦ ਆ ਗਿਆਨੀ ਗੁਰਚਰਨ ਸਿੰਘ ਚੰਨ ਮੱਧੂ ਸ਼ਾਂਗੀਆ ਸਾਹਿਬ, ਉਹ ਫਤਿਹਗੜ੍ਹ ਚੂੜੀਆਂ ਦੇ ਲਾਗੇ ਪਿੰਡ ਆ। ਉਹਨਾਂ ਨੇ ਮੈਨੂੰ ਤਖੱਲਸ ਦਿੱਤਾ ਸੀ ਪਦਮ। ਪਦਮ ਦਾ ਮਤਲਬ ਹੁੰਦਾ ਨਵੇਕਲਾ, ਬਾਕੀ ਸਾਰਿਆਂ ਤੋਂ ਵੱਖਰਾ, ਜਿਹਦੀ ਕੋਈ ਰੀਸ ਨਾ ਕਰ ਸਕੇ, ਇਹ ਮਤਲਬ ਹੁੰਦਾ। ਪਰ ਰਾਮਗੜੀਏ ਜਿਹੜੇ ਸਾਡੇ ਭਰਾ ਵਾ, ਰਾਮਗੜੀਆਂ ਦੇ ਵਿੱਚ ਇੱਕ ਗੋਤ ਹੁੰਦੀ ਆ ਪਦਮਾ। ਮੇਰੇ ਨਾਲ ਤਿੰਨ ਵਾਰ ਜ਼ਿੰਦਗੀ ਦਾ ਤਜਰਬਾ ਹੋਇਆ ਮੈਨੂੰ, ਜਦੋਂ ਸਾਡੇ ਰਾਮਗੜੀਏ ਭਰਾਵਾਂ ਨੇ ਇੱਕ ਦੋ ਸਟੇਜਾਂ ਤੇ ਬੁੱਕ ਕੀਤਾ ਨਾ, ਉਹਨਾਂ ਪਦਮ ਸਮਝ ਕੇ ਵੀ ਸਾਡੇ ਚੋਂ ਉਹਨਾਂ ਬੁੱਕ ਕਰ ਲਿਆ ਪਹਿਲਾਂ ਮੈਨੂੰ। ਉਹ ਮੁੜ ਕੇ ਫੋਨ ਆਇਆ ਕਰੇ ਤੇ ਮੁੜ ਕੇ ਉਹ ਆਪਣੀਆਂ ਸੁਣਾਇਆ ਕਰੇ। ਮੈਂ ਕਿਹਾ ਵੀ ਸਟੇਸ਼ਨ ਕੋਈ ਹੋਰ ਹੀ ਫੜਦਾ ਜਾਪਦਾ। ਮੈਂ ਗੱਲਾਂ ਗੱਲਾਂ 'ਚ ਪੁੱਛ ਲਿਆ ਵੀ ਤੂੰ ਗੱਲ ਘੁਮਾ ਕੇ ਲਿਆਉਂਦਾ, ਕੋਈ ਕਹਿੰਦਾ ਆਪਾਂ ਭਰਾ। ਮੈਂ ਕਿਹਾ ਭਰਾ ਤੇ ਹੈਗੇ ਹੀ ਆ, ਤੂੰ ਵੀ ਅੰਮ੍ਰਿਤਧਾਰੀ, ਮੈਂ ਵੀ ਨਹੀਂ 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 ਤੂੰ ਵੀ ਰਾਮਗੜੀਆ, ਮੈਂ ਵੀ ਰਾਮਗੜੀਆ। ਮੈਂ ਕਿਹਾ ਹੈ ਇਸ ਚੱਕਰ 'ਚ ਤੂੰ ਪਵੇਂ ਨਾ ਤੇ ਚੰਗੀ ਗੱਲ ਆ। ਉਹ ਕਹਿੰਦਾ ਪਈਏ ਕਿਉਂ ਨਾ, ਅਸੀਂ ਤੈਨੂੰ ਬੁੱਕ ਕੀਤਾ ਵਾ, ਖੁੱਲੇ ਪੈਸੇ ਦੇਣੇ ਆ, ਰਾਮਗੜੀਆ ਨਾ ਰਾਮਗੜੀਏ ਨੂੰ ਸੱਦੂ ਤੇ ਫੇਰ। ਮੈਂ ਕਿਹਾ ਮੈਂ ਸੱਚ ਕਹਿ ਹੀ ਦੇਣਾ ਤੈਨੂੰ, ਮੈਂ ਕਿਹਾ ਮੈਂ ਢਿੱਲੋਂ ਦਾ ਮੁੰਡਾ, ਮੈਂ ਜੱਟਾਂ ਦੇ ਵਿੱਚੋਂ ਆ। ਫੋਨ ਕੱਟਣ ਲੱਗਾ, ਕਹਿੰਦਾ ਅਸੀਂ ਬੰਦਾ ਨਵਾਂ ਬੁੱਕ ਕਰ ਲੈਣਾ, ਤੂੰ ਸਾਡੇ ਦੀਵਾਨ ਤੇ ਨਹੀਂ ਆਉਣਾ, ਅਸੀਂ ਤਾਂ ਤੈਨੂੰ ਤਦ ਬੁੱਕ ਕੀਤਾ ਵੀ ਤੂੰ ਸਾਡੇ ਚੋਂ। ਇਹ ਇੱਕ ਵਾਰ ਨਹੀਂ, ਇਹ ਮੇਰੀ ਜ਼ਿੰਦਗੀ ਦਾ ਤਿੰਨ ਵਾਰ ਤਜਰਬਾ ਵਾ। ਇੱਥੇ ਵੀ ਆ ਕੇ ਕਈ ਵਾਰੀ ਅਸੀਂ ਜਾਤਾਂ ਗੋਤਾਂ ਨੂੰ ਗਿਣਨ ਮਿਣਨ ਲੱਗ ਪੈਂਦੇ ਆ। ਆਓ ਤੱਕੋ, ਬਾਈ ਧਾਰ ਦੇ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਦੇ ਖਿਲਾਫ ਕੀਤੀ ਸ਼ਿਕਾਇਤ। ਉਹ ਕਹਿੰਦੇ ਸਾਨੂੰ ਗੁਰੂ ਗੋਬਿੰਦ ਸਿੰਘ ਚਾਹੀਦਾ ਜਿਉਂਦਾ ਜਾਂ ਮੁਰਦਾ, ਆਨੰਦਪੁਰ ਢੱਠਾ ਚਾਹੀਦਾ। ਔਰੰਗਜ਼ੇਬ ਨੇ ਦੋ ਬੰਦੇ ਤਿਆਰ ਕੀਤੇ, ਇੱਕ ਦਾ ਨਾਮ ਆ ਪੈਂਦੇ ਖਾਂ, ਇੱਕ ਦਾ ਨਾਮ ਆ ਅਦੀਨਾ ਬੇਗ। ਪੈਂਦੇ ਖਾਂ ਦੋ ਹੋਏ ਆ, ਮੈਂ ਪਹਿਲਾਂ ਦੱਸ ਦਿਆਂ ਕਿਉਂਕਿ ਕਈਆਂ ਨੇ ਜਿਨ੍ਹਾਂ ਨੇ ਧਿਆਨ ਨਾਲ ਨਹੀਂ ਸੁਣਨਾ, ਉਹਨਾਂ ਬਾਅਦ ਚ ਫੋਨ ਕਰਨਾ ਜਾਂ ਉੱਥੇ ਜਾ ਕੇ ਪੁੱਛਣਾ ਵੀ ਪੈਂਦੇ ਖਾਂ ਤੇ ਇੱਕ ਹੋਇਆ। ਇੱਕ ਪੈਂਦੇ ਖਾਂ ਹੋਇਆ ਵਾ ਗੁਰੂ ਹਰਗੋਬਿੰਦ ਮਹਾਰਾਜ ਦੇ ਵੇਲੇ। ਔਰ ਜਦੋਂ ਜਲੰਧਰ ਨੂੰ ਜਾਈਏ ਨਾ, ਜਦੋਂ ਬਿਆਸ ਟੱਪ ਜੀ ਅਗਲੇ ਬੰਨੇ ਆਉਂਦਾ ਕਰਤਾਰਪੁਰ, ਕਰਤਾਰਪੁਰ ਦੀ ਚੌਥੀ ਜੰਗ ਦੇ ਵਿੱਚ ਗੁਰੂ ਹਰਗੋਬਿੰਦ ਮਹਾਰਾਜ ਦੇ ਹੱਥੋਂ ਇੱਕ ਪੈਂਦੇ ਖਾਂ ਮਰਿਆ ਸੀ।
ਪਰ ਜਿਹੜਾ ਪੈਂਦੇ ਖਾਂ ਦਾ ਮੈਂ ਜ਼ਿਕਰ ਕੀਤਾ, ਉਹ ਪੈਂਦੇ ਖਾਂ ਹੈਗਾ ਵੱਖਰਾ। ਮੈਨੂੰ ਇਹ ਕਹਿੰਦਾ ਇਦਾਂ ਹੋ ਸਕਦਾ? ਮੈਂ ਕਿਹਾ ਜ਼ਰੂਰੀ ਥੋੜਾ ਵੀ ਇੱਕ ਪਿੰਡ 'ਚ ਗੁਰਮੁਖ ਸਿੰਘ ਇੱਕੋ ਹੀ ਹੋ ਸਕਦਾ, ਪੰਜ ਸੱਤ ਗੁਰਮੁਖ ਸਿੰਘ ਵੀ ਹੁੰਦੇ ਕਈ। ਨਾਵਾਂ ਦੀ ਕਿਹੜੀ ਗੱਲ ਆ, ਨਾਵਾਂ ਦੇ ਨਾਵਾਂ ਨਾਲ ਬੰਦਿਆਂ ਨਾਂ ਰਲ ਜਾਂਦੇ ਆ। ਅਦੀਨਾ ਬੇਗ ਤੇ ਪੈਂਦੇ ਖਾਂ ਦੀ ਡਿਊਟੀ ਲੱਗੀ, ਗੁਰੂ ਕਲਗੀਧਰ ਪਾਤਸ਼ਾਹ ਨੂੰ ਜਿਉਂਦਾ ਜਾਂ ਮੁਰਦਾ ਫੜ ਕੇ ਲਿਆਉਣਾ, ਤੇ ਵੀਹ ਹਜ਼ਾਰ ਫੌਜ ਦੇ ਦਿੱਤੀ। ਜਦੋਂ ਵੀਹ ਹਜ਼ਾਰ ਫੌਜ ਦੇ ਦਿੱਤੀ ਤੇ ਹਿੰਦੂ ਰਾਜਿਆਂ ਨੇ ਸੋਚਿਆ, ਉਹ ਬਾਲੀ ਦੇ ਅਹੀਂ ਤੇ ਸੇਕ ਕਿਸੇ ਨੇ ਜਾਣੀ। ਇਹ ਵੀ ਇੱਕ ਬੜਾ ਵੱਡਾ ਪਵਾੜਾ ਵਾ, ਜਿੰਨੇ ਕਲੇ ਦਾ ਮੁੱਢ ਬੰਨ ਕੇ ਵਿੱਚੋਂ ਕੋਈ ਫਾਇਦਾ ਲੈਣਾ ਹੁੰਦਾ, ਤੇ ਜੇ ਫਾਇਦਾ ਦੂਜੇ ਦਾ ਹੋਣ ਲੱਗ ਪਏ ਨਾ, ਉਹਨਾਂ ਦੀ ਫਿਰ ਆਪਸ 'ਚ ਜੁੱਤੀ ਪੋਲਾ ਹੋਣ ਲੱਗ ਪੈਂਦਾ ਆ। ਵੱਡੇ ਬੰਦਿਆਂ ਦੇ ਕਿਸੇ ਕੰਮ 'ਚ ਜਿਹੜਾ ਛਿੱਤਰੋ ਛਿੱਤਰੀ ਹੋਣ ਦਾ ਮਸਲਾ, ਉਹ ਇਸੇ ਕਰਕੇ ਹੀ ਹੁੰਦਾ ਵਾ ਕਿ ਜਿਹੜੀ ਧਿਰ ਨੇ ਕਲੇ ਦਾ ਮੁੱਢ ਬੰਨਿਆ ਹੁੰਦਾ, ਜਦੋਂ ਉਹਨੂੰ ਮਿਲਦਾ ਕੱਖ ਨਹੀਂ ਤੇ ਦੂਜੀ ਧਿਰ ਸਭ ਕੁਝ ਲੈਣ ਲੱਗ ਪੈਂਦੀ ਆ, ਫਿਰ ਉੱਥੇ ਹੀ ਵਿਗਾੜ ਪੈਂਦੇ ਆ। ਫਿਰ ਉੱਥੇ ਹੀ ਪੋਤੜੇ ਫੁੱਲਦੇ ਮੁੜ ਕੇ ਟੀਵੀ ਤੇ ਜਾ ਜਾ ਕੇ, ਐਨੇ ਧਿਰ ਨੇ ਆਹ ਕੀਤਾ, ਐਨੇ ਧਿਰ ਨੇ ਆਹ ਕੀਤਾ, ਕਿਉਂਕਿ ਵਿੱਚੋਂ ਗੱਫਾ ਵੰਡਿਆ ਨਹੀਂ ਨਾ ਗਿਆ। ਉਹ ਇੱਕੋ ਹੀ ਖਾਂ ਜਿਹੜਾ ਸ਼ੈਤਾਨ ਹੀ ਉਹ ਆਂਦਾ ਮੈਨੂੰ।